ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਖੜੇ ਹਾਂ ਅਸੀਂ ਆਜ਼ਮਪੁਰ ਦੇ ਭਾਰਤ ਬੈਟਰੀ ਹਾਊਸ ਦੇ ਵਿੱਚ, ਜਿੱਥੇ ਕਿ ਇਸ ਦੀਵਾਲੀ ਦੇ ਮੌਕੇ ਤੇ ਆਪਣੇ ਗ੍ਰਾਹਕਾਂ ਦੇ ਲਈ ਇੱਕ ਆਕਰਸ਼ਕ ਆਫਰ ਸ਼ੁਰੂ ਕਰ ਦਿੱਤੇ ਗਏ। ਸਭ ਤੋਂ ਪਹਿਲਾਂ ਇਲੈਕਟ੍ਰਿਕ ਸਕੂਟਰੀਆਂ ਨੇ ਕੋਈ ਵੱਖ-ਵੱਖ ਪ੍ਰਕਾਰ ਦੇ ਮਾਡਲ ਮੌਜੂਦ ਹੈ। ਪਾਓ ਪੈਟਰੋਲ ਤੋਂ ਛੁਟਕਾਰਾ, ਹੁਣ ਚੱਲੋ ਪੰਦਰਾਂ ਰੁਪਏ ਵਿੱਚ ਸੌ ਕਿਲੋਮੀਟਰ ਦਾ ਸਫ਼ਰ। ਬਿਲਕੁਲ ਜੀ, ਤੁਸੀਂ ਹੁਣ ਬਿਲਕੁਲ ਫਲਾਈਟ ਹੋ ਚੁੱਕੇ ਹੋ, ਕਿਸੇ ਵੀ ਪ੍ਰਕਾਰ ਦੀ ਪੈਟਰੋਲ ਦੀ ਟੈਨਸ਼ਨ ਨਹੀਂ, ਕੋਈ ਝੰਜਟ ਨਹੀਂ ਕਿਸੇ ਵੀ ਦਿੱਕਤ ਦੀਆਂ। ਦੇਖ ਸਕਦੇ ਹੋ, ਅਸੀਂ ਇਸ ਵੇਲੇ ਆਜ਼ਮਪੁਰ ਭਾਰਤ ਬੈਟਰੀ ਹਾਊਸ ਵਿੱਚ ਖੜੇ, ਜਿੱਥੇ ਕਿ ਇਲੈਕਟ੍ਰਿਕ ਸਕੂਟਰੀਆਂ, ਅੱਜ ਦਾ ਜ਼ਮਾਨਾ ਜੋ ਕਿ ਸਮਾਂ ਬਦਲ ਚੁੱਕਾ ਹੈ, ਹਰ ਵੇਲੇ ਇਹ ਚਿੰਤਾ ਹੁੰਦੀ ਕਿ ਪੈਟਰੋਲ ਦੇ ਰੇਟ ਲਗਾਤਾਰ ਵੱਧ ਰਹੇ ਹੈ, ਉਹਨਾਂ ਦੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਇਹ ਆਕਰਸ਼ਕ ਚੀਜ਼ਾਂ ਲੋਕਾਂ ਲਈ ਲੈ ਕੇ ਆਈਆਂ ਹੈ। ਬਹੁਤ ਸੋਹਣੀਆਂ ਸੋਹਣੀਆਂ ਸਕੂਟਰੀਆਂ ਇੱਕ ਰਾਇਲ ਲੁੱਕ ਦੇ ਵਿੱਚ ਮੌਜੂਦ ਹੈ, ਮਲਟੀ ਕਲਰ ਮੌਜੂਦ ਹੈ। ਆਓ ਤੁਹਾਨੂੰ ਅੰਦਰ ਵੀ ਦਿਖਾਉਂਦੇ ਹਾਂ ਤੇ ਅਸੀਂ ਗੱਲਬਾਤ ਵੀ ਕਰਾਂਗੇ ਇੱਥੇ ਦੇ ਓਨਰ ਦੇ ਨਾਲ ਕਿ ਉਹਨਾਂ ਵੱਲੋਂ ਜਾਣਕਾਰੀ ਪ੍ਰਾਪਤ ਕਰਾਂਗੇ ਇਸ ਦੀਵਾਲੀ ਦੇ ਮੌਕੇ ਤੇ ਉਹਨਾਂ ਵੱਲੋਂ ਕੀ ਕੀ ਛੋਟੇਜ ਕੀਤੀ ਗਈ ਹੈ, ਕਿਹੜੇ ਕਿਹੜੇ ਗਿਫਟ ਆਈਟਮ ਲੋਕਾਂ ਲਈ ਲਗਾਏ ਗਏ ਨੇ। ਸਭ ਤੋਂ ਪਹਿਲਾਂ ਤੁਸੀਂ ਕਲਰ ਦੇਖ ਸਕਦੇ ਹੋ, ਕੱਲੀ ਕੱਲੀ ਸਕੂਟਰੀ ਤੁਹਾਨੂੰ ਦਿਖਾ ਰਹੇ ਹਾਂ ਡਿਸਪਲੇ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੇ ਪਿਆਰੇ ਕਲਰ ਤੇ ਲੁੱਕ ਦੇ ਮਾਮਲੇ 'ਚ ਇਹ ਸਕੂਟਰੀ ਨੇ ਹੋਰ ਸਾਰੀਆਂ ਸਕੂਟਰੀ ਨੂੰ ਬਿਲਕੁਲ ਮਾਤ ਦੇ ਦਿੱਤੀ ਹੈ। ਪੈਟਰੋਲ ਦੀ ਚਿੰਤਾ ਵੀ ਖਤਮ ਕਰ ਦਿੱਤੀ ਹੈ। ਬੜੀ ਹੀ ਪਿਆਰੀਆਂ ਲੁੱਕਸ ਬਣਾਈਆਂ ਨੇ। ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਮਾਲਕ ਸਾਡੇ ਅੰਕਲ ਜੀ। ਅੰਕਲ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਦੀਵਾਲੀ ਦੇ ਮੌਕੇ ਤੇ ਤੁਹਾਡੇ ਵੱਲੋਂ ਕੀ ਕੀ ਆਫਰ ਦਿੱਤੇ ਜਾ ਰਹੇ ਨੇ ਆਪਣੇ ਗਾਹਕਾਂ ਦੇ ਲਈ?
ਸਾਡੇ ਦੀਵਾਲੀ ਤੋਂ ਮੌਕੇ ਤੇ ਜੀ ਅਸੀਂ ਖੁਸ਼ਖਬਰੀ ਇਹ ਹੈ, ਪਹਿਲਾਂ ਵੀ ਅਸੀਂ ਬੜੀਆਂ, ਪਿਛਲੇ ਸਾਲ ਵੀ ਦੀਵਾਲੀ ਤੇ ਬੜੇ ਗਿਫਟ ਦਿੱਤੇ ਹੈ, ਹੈ ਕਿ ਅਸੀਂ ਨਵਾਂ ਕਰ ਰਹੇ ਹਾਂ, ਐਲ ਸੀ ਡੀ ਦੇਵਾਂਗੇ ਬੱਤੀ ਇੰਚੀ ਤੇ ਗੀਜ਼ਰ ਦੇ ਰਹੇ ਹਾਂ ਤੇ ਹੋਰ ਗਿਫਟ ਦੇ ਰਹੇ ਹਾਂ, ਬੜੇ ਪਿਆਰੇ ਪਿਆਰੇ ਗਿਫਟ ਦੇ ਰਵਾਂਗੇ।
ਜੀ ਜੀ।
ਤੇ ਸਾਡੇ ਕੋਲ ਇੱਕ ਹੋਰ ਬੜੀ ਹੈ ਕਿ ਸਾਡੇ ਕੋਲ ਬਜਾਜ ਫਾਈਨਾਂਸ ਦੀ ਸੁਵਿਧਾ ਹੈਗੀ ਹੈ।
ਜੀ। ਅੱਛਾ ਜੀ।
ਜੇ ਤੁਸੀਂ ਉਹ ਕਹੋਗੇ ਤਾਂ ਆਧਾਰ ਕਾਰਡ, ਪਿੰਨ ਕਾਰਡ ਨਾਲ ਹੀ ਤੁਹਾਡਾ ਲੋਨ ਹੋ ਜਾਣਾ।
ਜੀ।
ਕਿਸੇ ਚੀਜ਼ ਦੀ ਲੋੜ ਹੈ ਆਧਾਰ ਕਾਰਡ ਦੀ ਹੋਰ ਨਹੀਂ ਹੋਊਗੀ, ਪੰਜਾਂ ਮਿੰਟਾਂ 'ਚ ਤੁਹਾਨੂੰ ਸਕੂਟਰੀ ਅਸੀਂ ਚੁਕਾ ਸਕਦੇ ਹਾਂ।
ਜੀ ਬਿਲਕੁਲ, ਪੰਜਾਂ ਮਿੰਟਾਂ 'ਚ ਤੁਸੀਂ ਇਹ ਚਮਕਵਾਂ ਦੀ ਸੋਹਣੀ ਜਿਹੀ ਸਕੂਟਰੀ ਆਪਣੇ ਘਰ ਲੈ ਕੇ ਜਾ ਸਕਦੇ ਹੋ। ਤੇ ਹੋਰ ਇਸ ਤੋਂ ਇਲਾਵਾ ਕੀ ਫੀਚਰ ਕੀਤੇ ਨੇ?
ਜੋ ਫੀਚਰ ਹੈ ਜੀ ਇਹਨਾਂ ਦੇ, ਮੰਨ ਲਓ ਬੜੇ ਵਧੀਆ ਮਾਡਲ ਆ ਸਾਰੇ, ਵਧੀਆ ਵਧੀਆ ਫੀਚਰ ਆ ਸਾਰੇ ਚ।
ਜੀ।
ਮੰਨ ਲਓ ਸੌ ਮੰਨ ਲਓ ਸਾਡੇ ਕੋਲੋਂ ਪੰਜਾਹ ਕਿਲੋਮੀਟਰ ਤੋਂ ਲਾ ਕੇ ਸੌ ਕਿਲੋਮੀਟਰ ਵਾਲੀ ਸਕੂਟਰੀ ਹੈਗੀ ਹੈ, ਜਿਹੜੀ ਸੌ ਕਿਲੋਮੀਟਰ ਮੇਰੇ ਨਹੀਂ ਲੱਗਦਾ ਵੀ ਕੋਈ ਨੇੜੇ ਤੇੜੇ ਹੋਵੇ ਇਸ ਟਾਈਮ।
ਜੀ। ਓਕੇ। ਓਕੇ ਜੀ।
ਸਿਰਫ ਇਨੀ ਕੰਪਨੀ ਵਾਲਿਆਂ ਨੇ ਚਲਾਈ ਹੈ। ਠੀਕ ਹੈ ਜੀ। ਸਾਡੇ ਕੋਲ ਸਾਰਿਆਂ ਮਿਸਤਰੀਆਂ ਦਾ ਪ੍ਰਬੰਧ ਹੈ, ਕੋਈ ਕਿਸੇ ਨੂੰ ਤੰਗੀ ਨਹੀਂ ਹੈ।
ਜੀ। ਜੀ।
ਜੋ ਸਾਡੇ ਕੋਲ ਗਾਰੰਟੀਆਂ ਹੈਗੀਆਂ, ਮੋਟਰ, ਬੈਟਰੀ, ਚਾਰਜਿੰਗ ਕੰਟਰੋਲਰ, ਉਹ ਤਾਂ ਚਾਰ ਗਾਰੰਟੀਆਂ ਹੈਗੀਆਂ ਹੈਗੀਆਂ।
ਹੂੰ।
ਪਰ ਬਾਕੀ ਜੇ ਕਿਸੇ ਦਾ ਕੋਈ ਮਰਗਾੜ ਜਾਂ ਹੋਰ ਕੋਈ ਚੀਜ਼ ਟੁੱਟ ਜਾਵੇ, ਇਹ ਨਹੀਂ ਹੈ ਵੀ ਕਿਸੇ ਨੂੰ ਸਮਾਨ ਨਹੀਂ ਮਿਲੇਗਾ ਇੱਥੇ, ਸਾਰਾ ਸਮਾਨ ਮਿਲੇਗਾ।
ਜੀ।
ਕੋਈ ਕਿਸੇ ਨੂੰ ਦਿੱਕਤ ਨਹੀਂ ਆਵੀ ਕਿਸੇ ਤਰ੍ਹਾਂ ਦੀ। ਜਿੱਦਾਂ ਕੋਈ ਆਲੇ ਦੁਆਲੇ ਤੋਂ ਲੈ ਆਉਂਦੇ ਆ, ਜਿਸ ਤਰ੍ਹਾਂ ਕੋਈ ਖਰਾਬ ਹੋ ਜਾਂਦਾ ਸਮਾਨ ਤਾਂ ਉਹਨਾਂ ਨੂੰ ਬੜਾ ਮੁਸ਼ਕਲ ਹੋਣਾ ਪੈਂਦਾ।
ਓਕੇ ਜੀ।
ਠੀਕ ਹੈ ਜੀ। ਸਾਡੇ ਕੋਲ ਇਦਾਂ ਦੀ ਸਮੱਸਿਆ ਨਹੀਂ ਆਊਗੀ ਕਦੇ ਵੀ, ਨਾ ਅੱਜ ਤੱਕ ਆਈ ਹੈ, ਨਾ ਕਿਸੇ ਦਾ ਲਾਂਭਾ ਆਇਆ। ਜਿਹੜਾ ਵੀ ਕਿਸੇ ਕੰਪਲੇਂਟ ਆਉਂਦੀ, ਉਹ ਪਹਿਲੇ ਤੇ ਹੱਲ ਕਰੀਦਾ।
ਜੀ ਬਿਲਕੁਲ, ਇਹਨਾਂ ਕੋਲ ਇਲੈਕਟ੍ਰਿਕ ਸਕੂਟਰੀ ਦੇ ਨਾਲ ਨਾਲ ਸਪੇਅਰ ਪਾਰਟਸ ਮੌਜੂਦ ਹੈ। ਅ, ਵਿਸ਼ੇਸ਼ ਤੌਰ ਤੇ ਇਹਨਾਂ ਕੋਲ ਮਕੈਨਿਕ ਵੀ ਮੌਜੂਦ ਆ। ਉਹ ਅਸੀਂ ਹੋਰ ਵੀ ਅ, ਤੁਹਾਨੂੰ ਅੱਗੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅ, ਬੜੀਆਂ ਪਿਆਰੀ ਪਿਆਰੀ ਲੁੱਕਸ ਦੇ ਵਿੱਚ। ਭਾਜੀ, ਇੱਕ ਵਾਰ ਇਸ ਸਕੂਟੀ ਦੇ ਥੋੜੇ ਕੁਝ ਫੀਚਰ ਲੋਕਾਂ ਨੂੰ ਦੱਸ ਦਿਓ ਜੀ।
ਹਾਂਜੀ, ਫੀਚਰ ਬਾਰੇ ਦੱਸਦੇ ਹਾਂ। ਡਿਜੀਟਲ ਮੀਟਰ ਹੈ ਜੀ ਆ, ਤੁਸੀਂ ਦੇਖ ਸਕਦੇ ਹੋ।
ਜੀ।
ਡਿਜੀਟਲ ਮੀਟਰ ਹੈ ਇਹਦਾ ਜੀ।
ਜੀ।
ਤੇ ਰਿਮੋਟ ਕੰਟਰੋਲ ਹੈਗਾ ਜੀ ਆਪਣਾ, ਆਪਾਂ ਤੋਂ ਚਾਬੀ ਤੋਂ ਨਹੀਂ ਔਨ ਕਰਨੀ, ਆਪਾਂ ਰਿਮੋਟ ਨਾਲ ਸਟਾਰਟ ਕਰ ਸਕਦੇ ਇਹਨੂੰ। ਇਹ ਚੈੱਕ ਕਰੋ, ਰਿਮੋਟ ਤੇ ਸਟਾਰਟ ਹੈ ਤੇ ਰਿਮੋਟ ਤੋਂ ਹੀ ਬੰਦ ਹੁੰਦੀ ਹੈ ਜੀ।
ਓਕੇ।
ਠੀਕ ਹੈ ਜੀ, ਤੇ ਬੈਕ ਗੇਅਰ ਇਹਦੇ ਵਿੱਚ ਹੈ ਜੀ।
ਅੱਛਾ, ਬੈਕ ਦੀ ਆਪਸ਼ਨ ਵੀ ਹੈ ਜੀ।
ਬੈਕ ਗੇਅਰ ਤੇ ਆਪਸ਼ਨ ਹੈ। ਇਹ ਸੀਟ ਦੇਖ ਲਓ ਇਹਦੀ ਡਿੱਗੀ ਤੇ ਚਾਰਜਰ ਤੁਹਾਨੂੰ ਵਿੱਚ ਵਾਲੇ ਸ਼ੀਸ਼ੇ ਸਭ ਕੁਝ ਤੇ।
ਬਿਲਕੁਲ, ਬਹੁਤ ਸੋਹਣੀ ਲੁੱਕ ਹੈ। ਸੀਟ ਦੇ ਮਾਮਲੇ 'ਚ ਕੰਫਰਟੇਬਲ ਸੀਟ ਹੈ ਜੀ। ਡਿਜੀਟਲ ਮੀਟਰ ਹੈ, ਰਿਮੋਟ ਦੇ ਨਾਲ ਚੱਲੇਗੀ, ਰਿਮੋਟ ਦੇ ਨਾਲ ਬੰਦ ਹੋ ਜਾਏਗੀ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਝੰਜਟ ਨਹੀਂ ਹੈ। ਸ- ਸਭ ਤੋਂ ਵੱਡੀ ਖਾਸੀਅਤ ਗੱਲ ਹੈ ਕਿ ਇਹਨਾਂ ਕੋਲ ਸਰਵਿਸ ਸੈਂਟਰ ਆਪਣੇ ਕੋਲ ਮੌਜੂਦ ਹੈ। ਇੱਥੇ ਇਹਨਾਂ ਕੋਲ ਮਕੈਨਿਕ ਅਵੇਲੇਬਲ ਹੈ, ਹਰ ਪ੍ਰਕਾਰ ਦੇ ਸਪੇਅਰ ਪਾਰਟਸ ਵੀ ਮੌਜੂਦ ਹੈ। ਸੋ ਇਸ ਤੋਂ ਇਲਾਵਾ ਭਾਜੀ, ਹੁਣ ਤੁਹਾਡੇ ਕੋਲ ਕਿੰਨੇ ਪ੍ਰਕਾਰ ਦੇ ਮਾਡਲ ਇਸ ਤੇ ਮੌਜੂਦ ਹੈ ਜੀ?
ਸਾਡੇ ਕੋਲ ਪੰਜ ਛੇ ਪ੍ਰਕਾਰ ਦੇ ਮਾਡਲ ਖੜੇ ਭਾਜੀ।
ਜੀ।
ਪੰਜਾਹ ਕਿਲੋਮੀਟਰ ਚੱਲਦਾ ਮਾਡਲ, ਉਸ ਤੋਂ ਬਾਅਦ ਸੱਠ ਕਿਲੋਮੀਟਰ, ਸੱਤਰ ਤੇ ਸੌ ਕਿਲੋਮੀਟਰ ਵਾਲਾ ਮਾਡਲ ਵੀ ਹੈ ਆਪਣੇ ਕੋਲ।
ਜੀ। ਠੀਕ ਹੈ ਜੀ।
ਇੱਕ ਵਾਰ ਚਾਰਜਰ ਕਰਨ ਤੋਂ ਬਾਅਦ ਸੌ ਕਿਲੋਮੀਟਰ ਚੱਲਦਾ ਜੀ।
ਜੇ ਅਸੀਂ ਗੱਲ ਕਰੀਏ ਕੀਮਤਾਂ ਦੇ ਵਿੱਚ ਗੱਲ ਕਰੀਏ, ਰੇਟਸ ਪ੍ਰਾਈਸ ਕਿਸ ਕਿੰਨੇ ਕਿੰਨੇ ਪ੍ਰਾਈਸ ਦਾ ਸਕੂਟੀ ਅਲੱਗ-ਅਲੱਗ ਪ੍ਰਾਈਸ ਕਿੱਥੋਂ ਤੋਂ ਲੈ ਕੇ ਅ, ਸ਼ੁਰੂ ਹੋ ਕੇ ਤੇ ਕਿੰਨੇ ਤੱਕ ਪ੍ਰਾਈਸ ਤੁਹਾਡੇ ਕੋਲ ਮੌਜੂਦ ਹੈ?
ਹੁਣ ਇਹ ਪੰਤਾਲੀ ਹਜ਼ਾਰ ਤੋਂ ਸਟਾਰਟ ਹੋ ਗਏ, ਹੁਣ ਪਚਾਸੀ ਹਜ਼ਾਰ ਤੱਕ ਦਾ ਮਾਡਲ ਖੜਾ ਹੈ।
ਅੱਛਾ ਜੀ।
ਹਾਂਜੀ, ਜਿਹੜਾ ਮਤਲਬ ਪੰਤਾਲੀ ਹਜ਼ਾਰ ਦਾ ਮਾਡਲ ਹੈ, ਪੰਜਾਹ ਕਿਲੋਮੀਟਰ ਚੱਲੂਗਾ।
ਅੱਛਾ ਜੀ।
ਜੇ ਉਹ ਪਚਾਸੀ ਹਜ਼ਾਰ ਦਾ ਮਾਡਲ ਹੈ, ਸੌ ਕਿਲੋਮੀਟਰ ਚੱਲਦਾ ਇੱਕ ਵਾਰ ਚਾਰਜਰ ਕਰਕੇ। ਉਹਦੇ ਬਾਅਦ ਸੱਤਰ ਹਜ਼ਾਰ ਦਾ ਮਾਡਲ ਆ ਜਾਂਦਾ, ਪਝੱਤਰ ਹਜ਼ਾਰ ਦਾ ਮਾਡਲ ਆ ਜਾਂਦਾ, ਪੈਂਹਠ ਹਜ਼ਾਰ ਦਾ ਮਾਡਲ ਵੀ ਹੈ ਆਪਣੇ ਕੋਲ।
ਜੀ ਬਿਲਕੁਲ, ਅਲੱਗ-ਅਲੱਗ ਮਾਡਲ ਹੈ ਤੇ ਅਲੱਗ-ਅਲੱਗ ਜੇ ਗੱਲ ਕਰੀਏ ਸੌ ਕਿਲੋਮੀਟਰ ਤੱਕ ਦੀ ਵੀ ਇਹ- ਇਹ ਇਹਨਾਂ ਜੋ ਸਕੂਟਰੀ ਦੀ ਕਪੈਸਿਟੀ ਹੈ ਚੱਲਣ ਦੀ। ਸੋ ਹੁਣ ਤੁਹਾਡਾ ਸਕੂਟੀ ਲੈਣ ਦਾ ਸੁਪਨਾ ਅ, ਆਸਾਨ ਹੋਵੇਗਾ, ਸੌਖਾ ਹੋਵੇਗਾ ਤੇ ਬਿਨਾਂ ਕਿਸੇ ਦੇਰੀ ਤੋਂ ਸਿਰਫ ਦੋ ਦਿਨ ਡਾਕੂਮੈਂਟ ਤੁਹਾਡੇ ਲੱਗਣੇ ਆ, ਪੰਜਾਂ ਮਿੰਟਾਂ 'ਚ ਤੁਹਾਡਾ ਲੋਨ ਪਾਸ, ਉਸ ਤੋਂ ਬਾਅਦ ਸੋਹਣੀ ਜਿਹੀ ਸਕੂਟਰੀ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ ਤੇ ਇਹ ਦੀਵਾਲੀ ਆਪਣੇ ਪਰਿਵਾਰ ਨੂੰ ਦੇ ਸਕਦੇ ਹੋ ਆਕਰਸ਼ਕ ਤੋਹਫਾ। ਸੋ ਇੱਕ ਵਾਰ ਤੁਸੀਂ ਕੰਟੈਕਟ ਨੰਬਰ ਬੋਲ ਦਿਓ ਤਾਂ ਜੋ ਇਨਕੁਆਇਰੀ ਕਰਨੀ ਹੋਵੇ ਤਾਂ ਉਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ।
ਕੰਟੈਕਟ ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਇੱਕ ਪਝੱਤਰ ਤੇ ਬਾਹਠ ਚਾਰ ਤੇਈ ਤੇ ਦੂਜਾ ਹੈ ਪਚਾਨਵੇਂ ਤਿੰਨ ਸੌ ਪੰਜ ਤੇ ਚੌਂਹਠ ਹਜ਼ਾਰ।
ਜੀ। ਜੀ।
ਤੇ ਇਹਦੇ ਵਿੱਚ ਆਪਣਾ ਕਲਰ ਸਾਡੇ ਕੋਲ ਹਰੇਕ ਤਰ੍ਹਾਂ ਦਾ ਮੌਜੂਦ ਹੈ ਸਕੂਟਰੀਆਂ 'ਚ, black colour, white colour, grey colour, ਜਿਹੜੇ ਵੀ ਕਲਰ ਤੁਹਾਨੂੰ ਪਸੰਦ ਹੈ ਤੁਸੀਂ ਦੇਖ ਕੇ ਆਪਣਾ ਲੈ ਸਕਦੇ।
ਜੀ। ਜੀ ਬਿਲਕੁਲ, ਕੰਟੈਕਟ ਨੰਬਰ ਇਹਨਾਂ ਵੱਲੋਂ ਦੱਸਿਆ ਗਿਆ ਹੈ। ਕਿਸੇ ਵੀ ਪ੍ਰਕਾਰ ਦੀ ਤੁਸੀਂ ਜਾਣਕਾਰੀ ਹੈ। ਉਸ ਤੋਂ ਇਲਾਵਾ ਕਿਆ ਤੁਹਾਡੇ ਕੋਲ ਇਹ ਵੀ ਸੁਵਿਧਾ ਕਿ ਅਗਰ ਪੁਰਾਣੀ ਸਕੂਟੀ ਸਾਡੇ ਕੋਲ ਮੌਜੂਦ ਹੈ, ਅਸੀਂ ਆਪਣੀ ਪੁਰਾਣੀ ਸਕੂਟੀ ਦੇ ਕੇ ਨਵੀਂ ਸਕੂਟੀ ਦੇਣ ਦੀ ਸੁਵਿਧਾ ਹੈ ਜੀ?
ਹਾਂਜੀ, ਆਪਣੇ ਕੋਲ ਹੈ। ਪੁਰਾਣੇ ਸਕੂਟਰ ਦੇ ਕੇ ਆਪਣਾ ਨਵਾਂ ਲੈ ਕੇ ਜਾ ਸਕਦੇ ਤੁਸੀਂ।
ਠੀਕ ਹੈ।
ਜਿਹੜਾ ਮਰਜ਼ੀ ਮਾਡਲ ਤੁਸੀਂ ਤੁਹਾਨੂੰ ਪਸੰਦ ਆਉਂਦਾ ਮਾਡਲ ਲੈ ਜਾ ਸਕਦੇ। ਪੁਰਾਣਾ ਸਕੂਟਰ, ਮੋਟਰਸਾਈਕਲ ਜੋ ਵੀ ਹੈ ਉਹਨਾਂ ਦੇ ਦੇ ਸਕਦੇ ਵਿੱਚ।
ਕੋਈ ਵੀ ਪੁਰਾਣਾ ਸਕੂਟਰ, ਮੋਟਰਸਾਈਕਲ ਤੁਹਾਡੇ ਕੋਲ ਮੌਜੂਦ ਹੈ, ਉਹ ਵੀ ਦੇ ਕੇ ਤੁਸੀਂ ਉਸ ਦੀ ਵੀ ਅੱਛੀ ਪ੍ਰਾਈਸ ਤੁਹਾਨੂੰ ਦਿੱਤਾ ਜਾਵੇਗਾ। ਉਸ ਦੇ ਨਾਲ ਹੀ ਨਵੀਂ ਸਕੂਟੀ ਤੁਸੀਂ ਲੈ ਕੇ ਜਾ ਸਕਦੇ ਹੋ ਆਪਣੇ ਘਰ। ਭਾਰਤ ਬੈਟਰੀ ਹਾਊਸ, ਆਜ਼ਮਪੁਰ ਵਿਖੇ, nurpurbedi।